ਲੈਂਦੇ ਹਾਂ ਪੂਰੀ ਅਪਡੇਟ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਵੇਰ ਦੇ ਲਾਈਵ ਪ੍ਰੋਗਰਾਮ ਜੀ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਅੱਜ ਦੋ ਵਜੇ ਇੱਕ ਮੀਟਿੰਗ ਹੋਣ ਜਾ ਰਹੀ ਹੈ, ਪੰਜਾਬ ਸਰਕਾਰ ਦਾ ਇਜਲਾਸ ਸ਼ੁਰੂ ਹੋਣ ਜਾ ਰਿਹਾ ਅੱਜ ਤੋਂ।
ਹਾਂਜੀ, ਦੇਖੋ, ਇਜਲਾਸ ਤਾਂ ਇਜਲਾਸ ਦਾ ਟਾਈਮ ਗਿਆਰਾਂ ਵਜੇ ਦਾ ਸੀ ਤੇ ਉਸ ਤੋਂ ਬਾਅਦ ਥੋੜਾ ਬਹੁਤਾ ਲੇਟ ਹੋ ਜਾਣਗੇ।
ਜੀ
ਜਿਹੜੀਆਂ ਵੀ ਵਿਛੜੀਆਂ ਹੋਈਆਂ ਰੂਹਾਂ ਹੁੰਦੀਆਂ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇ ਕੇ ਇੱਕ ਵਾਰੀ ਜਿਹੜਾ ਇਜਲਾਸ ਹੈ ਉਹਨੂੰ ਉਠਾ ਦਿੱਤਾ ਜਾਂਦਾ ਹੈ। ਦੁਬਾਰਾ ਫੇਰ ਦੋ ਵਜੇ ਬੈਠਣਗੇ। ਉਸ ਤੋਂ ਬਾਅਦ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਊਗਾ, ਤਾਂ ਕਿ ਵਿਰੋਧੀ ਧਿਰ ਦੀ ਵੀ ਤਿਆਰੀ ਕਰਕੇ ਆਈ ਹੋਊਗੀ ਤੇ ਰਾਜ ਕਰਤਾ ਪਾਰਟੀ ਹੈ ਜਿਹੜੀ ਉਹ ਵੀ ਵੀ ਲੋਕਾਂ ਦੀ ਇਹ ਮੰਗ ਹੈ ਸੋਢੀ ਸਾਹਿਬ ਵੀ ਜਿਹੜਾ ਇਹ ਸਪੈਸ਼ਲ ਇਜਲਾਸ ਹੈ ਇਹਨੂੰ ਰਾਜਨੀਤਿਕ ਇਜਲਾਸ ਨਾ ਬਣਾਇਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਕਈ ਕਹਾਣੀਆਂ ਜਿਹੜੀਆਂ ਤਰਾਸਦੀਆਂ ਚੱਲ ਰਹੀਆਂ ਨੇ।
ਜੀ।
ਇਸ ਕਰਕੇ ਲੋਕ ਕਹਿੰਦੇ ਵੀ ਇਸ ਨੂੰ ਰਾਜਨੀਤਿਕ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾਊ ਕੁਝ ਪਾਰਟੀਆਂ ਵੱਲੋਂ ਤੇ ਕੁਝ ਸਰਕਾਰ ਵੱਲੋਂ। ਸਾਰਿਆਂ ਨੂੰ ਬੇਨਤੀ ਇਹ ਹੈ ਵੀ ਇਸ ਨੂੰ ਮਤਲਬ ਪੰਜਾਬ ਦੇ ਹਿੱਤਾਂ ਲਈ ਹੀ ਵਰਤਿਆ ਜਾਵੇ, ਪੰਜਾਬ ਦੇ ਭਲੇ ਦੀ ਹੀ ਗੱਲ ਕੀਤੀ ਜਾਵੇ, ਇਹਦੇ ਵਿੱਚ ਕੋਈ ਰਾਜਨੀਤੀ ਖੇਡਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਲੋਕਾਂ ਦੀ ਇਹ ਪੁਰਜ਼ੋਰ ਮੰਗ ਹੈ।
ਪਰ ਰਾਜਨੀਤੀ ਤਾਂ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਹੈ। ਕੱਲ ਪ੍ਰਤਾਪ ਬਾਜਵਾ ਦਾ ਬਿਆਨ ਆ ਚੁੱਕਿਆ ਸਾਹਮਣੇ, ਉਹ ਕਹਿੰਦੇ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਮੁੱਦੇ ਤੇ ਤਾਂ ਕਹਿੰਦੇ ਵੱਡੇ ਵੱਡੇ ਮਗਰਮੱਛ ਫੜ ਹੀ ਰਹੀ, ਫਿਰ ਇਜਲਾਸ ਕਾਹਦਾ ਕਰ ਰਹੇ ਨੇ? ਉਹਨਾਂ ਨੇ ਤਾਂ ਕੱਲ੍ਹ ਹੀ ਸਵਾਲ ਖੜੇ ਕਰਤੇ ਕਾਂਗਰਸ ਨੇ।
ਦੇਖੋ ਜੀ, ਕਾਂਗਰਸ ਨੂੰ ਤਾਂ ਫਿਰ ਇਹੀ ਤਾਂ ਹੈ ਨਾ ਜੀ, ਕਿਉਂਕਿ ਮਤਲਬ ਨਸ਼ਿਆਂ ਦੇ ਨਸ਼ੇ ਬਨਾਮ ਮਜੀਠੀਆ ਕੇਸ, ਮਤਲਬ ਜਿਹੜਾ ਇਹ ਹੈ ਵੀ ਇਸ ਨੂੰ ਜਿਹੜਾ ਕੇਸ ਹੈ ਉਹਨੂੰ ਕੇਸ ਵਾਲੇ ਤਰੀਕੇ ਨਾਲ ਹੈਂਡਲ ਕੀਤਾ ਜਾਵੇ, ਜਿਹੜਾ ਨਸ਼ੇ ਦੇ ਮੁੱਦੇ ਨੇ ਉਹਨਾਂ ਨੂੰ ਨਸ਼ੇ ਦੇ ਮੁੱਦੇ ਦੇ ਹਿਸਾਬ ਨਾਲ ਹੈਂਡਲ ਕੀਤਾ ਜਾਵੇ। ਇਹਨੂੰ ਮਤਲਬ ਇੱਕ ਦੂਜੇ ਨਾਲ ਮਿਕਸ ਕਰਕੇ ਇਹਦੇ ਉੱਤੇ ਰਾਜਨੀਤੀ ਹੈ ਜਿਹੜੀ ਉਹ ਨਾ ਮਤਲਬ ਸੇਕੀ ਜਾਵੇ, ਕਿਉਂਕਿ ਰਾਜਨੀਤਿਕ ਰੋਟੀਆਂ ਕਾਫੀ ਚਿਰ ਤੋਂ ਮਤਲਬ ਸਾਡੇ ਜਿਹੜੇ ਨਸ਼ਿਆਂ ਦਾ ਮੁੱਦਾ ਹੈ ਇਹ ਕਾਫੀ ਦੇਰ ਤੋਂ, ਐ ਮੰਨੋ ਵੀ ਸੱਤ ਤੋਂ ਲੈ ਕੇ ਨੌ ਤੱਕ, ਨੌ ਤੋਂ ਲੈ ਕੇ ਹੁਣ ਪੱਚੀ ਤੱਕ ਮਤਲਬ ਇਹ ਰਾਜਨੀਤੀ ਹੋਈ ਹੁੰਦੀ ਆਉਂਦੀ ਹੈ। ਤੇ ਇਹਦੇ ਵਾਸਤੇ ਸੰਜੀਦਾ ਕਾਰਵਾਈ ਕੀ ਹੋਣੀ ਚਾਹੀਦੀ ਹੈ, ਇਹਦਾ ਪਰਮਾਨੈਂਟ ਹੱਲ ਕਿੱਥੇ ਹੈ ਤੇ ਇਹਦਾ ਪਰਮਾਨੈਂਟ ਹੱਲ ਕੌਣ ਕਰ ਸਕਦਾ ਹੈ?
ਜੀ ਜੀ।
ਜੇ ਇਸ ਚੀਜ਼ ਦੇ ਉੱਤੇ ਵੱਧ ਚਰਚਾ ਕੀਤੀ ਜਾਵੇ ਤਾਂ ਮਤਲਬ ਜਿਹੜਾ ਇਹ ਮਸਲਾ ਉਹ ਹੱਲ ਹੋ ਸਕਦਾ ਹੈ, ਨਹੀਂ ਮਤਲਬ ਇਹ ਇੱਕ ਸਿਰਫ ਸਿਆਸਤ ਦੀ ਖੇਡ ਹੀ ਹੋ ਸਕਦੀ ਹੈ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆਈ ਹੈ ਮੇਰੇ ਕੋਲ ਵੀ ਐਡਵੋਕੇਟ ਧਾਮੀ ਨੇ ਜਿਹੜੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕੱਲ੍ਹ ਹੀ, ਕਿਉਂਕਿ ਅੱਜ ਇਜਲਾਸ ਸ਼ੁਰੂ ਹੈ। ਉਹਨਾਂ ਨੇ ਕਿਹਾ ਵੀ ਬੇਅਦਬੀਆਂ ਦੇ ਜਿਹੜਾ ਬਿੱਲ ਆਉਣਾ ਹੈ ਅੱਜ ਵੀ ਸਰਕਾਰ ਲੈ ਕੇ ਆ ਰਹੀ ਹੈ, ਤਾਂ ਉਹ ਕਹਿੰਦੇ ਬੇਅਦਬੀਆਂ ਜਿਹੜੀ ਵੀ ਹੋਈਆਂ ਨੇ ਉਸ ਦੇ ਵਿੱਚ ਜਿਹੜਾ ਬੇਅਦਬੀ ਯਾਨੀ ਕਰਦਾ ਹੈ ਉਸ ਨੂੰ ਘੱਟੋ ਘੱਟ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਚਾਹੇ ਕਿਸੇ ਪ੍ਰਕਾਰ ਧਰਮ ਦੀ ਬੇਅਦਬੀ ਹੋਈ ਹੋਵੇ। ਧਾਮੀ ਸਾਹਿਬ ਨੇ ਪੱਖ ਰੱਖਿਆ ਆਪਣਾ ਭਗਵੰਤ ਮਾਨ ਸਾਹਿਬ ਦੇ ਸਾਹਮਣੇ।
ਦੇਖੋ ਜੀ, ਧਾਮੀ ਸਾਹਿਬ ਨੇ ਪੱਖ ਰੱਖਿਆ, ਬਹੁਤ ਅੱਛੀ ਗੱਲ ਹੈ। ਗੱਲ ਕਰ ਜੇ ਧਾਮੀ ਸਾਹਿਬ ਇਸ ਗੱਲ ਨੂੰ ਥੋੜਾ ਜਿਹਾ ਹੋਰ ਵਧਾ ਕੇ ਪੇਸ਼ ਕਰਦੇ, ਕਿਉਂਕਿ ਕਈ ਵਾਰੀ ਕੋਈ ਮਤਲਬ ਇਸ ਤਰ੍ਹਾਂ ਦਾ ਮੰਦਬੁੱਧੀ ਜਾਂ ਉਹ ਹੁੰਦਾ ਹੈਗਾ ਜਿਹੜਾ ਉਹਦਾ ਕਾਰਵਾਈ ਬੇਅਦਬੀ ਕਰਾਉਣ ਦਾ ਮਾਸਟਰਮਾਈਂਡ ਹੁੰਦਾ ਜਿਹੜਾ ਉਹਦਾ ਉਹਦਾ ਮਾਸਟਰਮਾਈਂਡ ਇੱਕ ਸਿਆਸੀ ਨੇਤਾ ਜ਼ਰੂਰ ਹੁੰਦਾ, ਚਾਹੇ ਉਹ ਕਿਸੇ ਪਾਰਟੀ ਦਾ ਹੋਵੇ।
ਜੀ ਜੀ ਜੀ
ਜੇ ਸਜ਼ਾ ਮਤਲਬ ਉਹ ਕਿਸੇ ਵੀ ਸਿਆਸੀ ਨੇਤਾ ਨੂੰ ਨਾਲ ਦਿੱਤੀ ਜਾਵੇ ਤਾਂ ਮੈਂ ਕਾਫੀ ਇਸ ਵਿਸ਼ਵਾਸ ਨਾਲ ਕਹਿ ਸਕਦਾ ਵੀ ਬੇਅਦਬੀ ਚਾਹੇ ਕਿਸੇ ਵੀ ਧਰਮ ਦੇ ਕਿਸੇ ਵੀ ਧਰਮ ਗ੍ਰੰਥ ਜਾਂ ਕਿਤਾਬ ਜਾਂ ਕੋਈ ਵੀ ਮਤਲਬ ਜਿਸ ਨੂੰ ਆਪਾਂ ਸੀਸ ਝੁਕਾਉਂਦੇ ਹਾਂ, ਉਹ ਉਹਦੀ ਬੇਅਦਬੀ ਨਹੀਂ ਹੋਵੇਗੀ, ਕਿਉਂਕਿ ਬੇਅਦਬੀ ਦੇ ਜਿਹੜੇ ਮੁੱਖ ਦੋਸ਼ੀ ਹੁੰਦੇ ਨੇ ਉਹ ਰਾਜਨੀਤਿਕ ਲੋਕ ਹੁੰਦੇ ਨੇ। ਲੋਕਾਂ ਦਾ ਧਰਮ ਜਿਹੜਾ ਧਿਆਨ ਹੈ ਉਹ ਭਟਕਾਉਣ ਵਾਸਤੇ ਇਹ ਧਾਰਮਿਕ ਜਿਹੜੇ ਸਾਡੇ ਗ੍ਰੰਥ ਨੇ ਉਹਨਾਂ ਨਾਲ ਛੇੜਛਾੜ ਜਾਂ ਬੇਅਦਬੀ ਕੀਤੀ ਜਾਂਦੀ ਹੈ, ਕਿਸੇ ਹੋਰ ਬੰਦੇ ਤੋਂ ਕਰਵਾਈ ਜਾਂਦੀ ਹੈ। ਮਤਲਬ ਜੇ ਮਾਸਟਰਮਾਈਂਡ ਨੂੰ ਸਜ਼ਾ ਦਿੱਤੀ ਜਾਂਦੀ ਹੈ ਤਾਂ ਇਹ ਬੇਅਦਬੀਆਂ ਦੀ ਜਿਹੜੀ ਕਹਾਣੀ ਹੈ ਉਹ ਬਿਲਕੁਲ ਖਤਮ ਹੋ ਸਕਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਹੀ ਸਭ ਤੋਂ ਵੱਧ ਬੇਅਦਬੀਆਂ ਹੁੰਦੀਆਂ ਨੇ, ਪੰਜਾਬ ਦੇ ਵਿੱਚ ਹੀ ਸਭ ਤੋਂ ਵੱਧ ਸਿਆਸਤ ਹੈ ਜਿਹੜੀ ਬੇਅਦਬੀਆਂ ਦੇ ਨਾਂ ਉੱਤੇ ਕੀਤੀ ਜਾਂਦੀ ਹੈ।
ਜੀ
ਆਪਾਂ ਇਹਨੂੰ ਅੱਜ ਤੋਂ ਕਾਫੀ ਦੇਰ ਪਿੱਛੋਂ ਤੋਂ ਦੇਖਦੇ ਆਉਂਦੇ ਹਾਂ ਤੇ ਹੁਣ ਤਾਈਂ ਦੇਖਦੇ ਰਹੇ ਹਾਂ, ਕਿਉਂਕਿ ਲੋਕਾਂ ਚਾਰੇ ਮਤਲਬ ਲੋਕਾਂ ਨੂੰ ਸਾਰਾ ਪਤਾ ਹੁੰਦਾ ਵੀ ਇਹਦਾ ਮਾਸਟਰਮਾਈਂਡ ਕੌਣ ਹੈ।
ਜੀ
ਬਦਕਿਸਮਤੀ ਇਹ ਹੈ ਵੀ ਸਾਡੇ ਕਾਨੂੰਨ ਦੇ ਵਿੱਚ ਉਹਨਾਂ ਲੋਕਾਂ ਦੀਆਂ ਬਾਹਾਂ ਲੰਬੀਆਂ ਨੇ, ਉਹ ਕਾਨੂੰਨ ਦੇ ਹੱਥ ਨਹੀਂ ਆਉਂਦੇ, ਇਸ ਕਰਕੇ ਬਾਰ-ਬਾਰ ਜਿਹੜੀਆਂ ਇਹ ਘਟਨਾਵਾਂ ਨੇ ਇਹ ਦੁਹਰਾਈਆਂ ਜਾਂਦੀਆਂ।
ਤੇ ਸਿੱਧਾ ਸਾਫ਼ ਤੌਰ ਤੇ ਕਹਾਂ ਤਾਂ ਸੁਖਬੀਰ ਬਾਦਲ ਸਾਹਿਬ ਤੇ ਵੀ ਬੇਅਦਬੀ ਦੇ ਆਰੋਪ ਲੱਗੇ ਸੀਗੇ, ਉਹਨਾਂ ਦੇ ਰਾਜ 'ਚ ਵੀ ਹੋਇਆ।
ਦੇਖੋ ਜੀ, ਆਰੋਪ ਕਿਸੇ ਤੇ ਵੀ ਲੱਗ ਸਕਦਾ ਹੈ, ਆਰੋਪ ਜਦੋਂ ਸਿੱਧ ਹੁੰਦਾ ਹੈ, ਆਰੋਪ ਲਾਉਣਾ ਵੱਡੀ ਗੱਲ ਨਹੀਂ ਹੁੰਦੀ, ਆਰੋਪ ਸਿੱਧ ਕਰਨਾ ਵੱਡੀ ਗੱਲ ਹੁੰਦੀ ਹੈ।
ਜੀ ਜੀ
ਜਦੋਂ ਆਰੋਪ ਸਿੱਧ ਹੋ ਜਾਂਦਾ, ਚਾਹੇ ਕੋਈ ਕਿਸੇ ਦਾ ਵੱਡਾ ਰੁਤਬਾ ਹੈ, ਜਿਹੜੀ ਉਹਨੂੰ ਸਜ਼ਾ ਉਹ ਮਿਸਾਲੀ ਮਿਲਣੀ ਚਾਹੀਦੀ ਹੈ। ਇਹ ਬੇਦੋਸ਼ੇ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ, ਦੋਸ਼ੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਮਤਲਬ ਇਹ ਇੱਕ ਅਸੂਲ ਹੋਣਾ ਚਾਹੀਦਾ। ਇਸ ਕਰਕੇ ਮਤਲਬ ਜਿਹੜੀਆਂ ਇਹ ਸਜ਼ਾਵਾਂ ਇਸ ਨੇ ਇਹ ਇਹੀਆਂ ਘਟਨਾਵਾਂ ਦਾ ਜਦੋਂ ਘਟਨਾਵਾਂ ਨੂੰ ਕਰਨ ਵਾਲੇ ਤੇ ਮਾਸਟਰਮਾਈਂਡ ਦੇ ਗੁਲਾਮੇ ਤੱਕ ਪਹੁੰਚਣਗੀਆਂ ਤਾਂ ਮਤਲਬ ਕਰਵਾਉਣ ਵਾਲਾ ਜਿਹੜਾ ਸਿਆਸੀ ਲੀਡਰ ਹੋਊਗਾ ਉਹ ਸੌ ਵਾਰ ਸੋਚੇਗਾ, ਨਹੀਂ ਤਾਂ ਮਤਲਬ ਕਿਸੇ ਨੂੰ ਪੈਸੇ ਦੇ ਕੇ, ਕਿਸੇ ਦਾ ਕੋਈ ਕੰਮ ਕਰਕੇ, ਕਿਸੇ ਨੂੰ ਡਰਾ ਕੇ, ਕਿਸੇ ਨੂੰ ਧਮਕਾ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਹੁੰਦੀਆਂ ਰਹਿਣਗੀਆਂ।
ਕਿਉਂਕਿ ਡਾਕਟਰ ਸਾਹਿਬ, ਤੁਹਾਡੇ ਵਾਲੀ ਗੱਲ ਹੀ ਧਾਮੀ ਸਾਹਿਬ ਨੇ ਵੀ ਆਪਣੇ ਬਿਆਨ 'ਚ ਕਹੀ ਹੈ ਵੀ ਹਰ ਵਾਰ ਜਿੰਨੀਆਂ ਬੇਅਦਬੀਆਂ ਹੁੰਦੀਆਂ ਨੇ ਉਹਦੇ ਵਿੱਚ ਅੱਜ ਤੱਕ ਕਿਸੇ ਨੂੰ ਸਜ਼ਾ ਨਹੀਂ ਹੋਈ। ਕੋਈ ਮੰਦਬੁੱਧੀ ਦਿਖਾ ਦਿੰਦੇ ਆ, ਕੋਈ ਕਹਿੰਦੇ ਆ ਜੀ ਵੀ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਘਰੇਲੂ ਸਮੱਸਿਆ ਸੀ, ਗਰੀਬ ਸੀਗਾ ਤਾਂ ਹੀ ਨਹੀਂ ਐਵੇਂ ਦਾ ਕਰਤਾ। ਤਾਂ ਉਹ ਜਿਹੜੇ ਅਸਲੀ ਮੁਜਰਮ ਨੇ ਉਹ ਪਿੱਛੇ ਹੀ ਰਹਿ ਜਾਂਦੇ ਨੇ, ਪਰਦੇ ਵਿੱਚੋਂ ਸਾਹਮਣੇ ਆਉਂਦੇ ਨਹੀਂ। ਇਹ ਗੱਲ ਨਾਲ ਮੈਂ ਤੁਹਾਡੀ ਬਹੁਤ ਸਹਿਮਤ ਹਾਂ ਕਿ ਜਿਹੜੇ ਬੇਅਦਬੀਆਂ ਕਰਾ ਰਹੇ ਹੋ ਕੋਈ ਵੱਡੇ ਲੀਡਰ ਜਾਂ ਵੱਡੇ ਬੰਦੇ ਨੇ, ਨਹੀਂ ਤਾਂ ਬੇਅਦਬੀਆਂ ਹੋਣ ਹੀ ਨਾ।
ਦੇਖੋ ਜੀ, ਪੰਜਾਬ ਦਾ ਕੋਈ ਵੀ ਇੱਕ ਮਿੰਟ, ਕੋਈ ਵੀ ਬੰਦਾ ਬੇਅਦਬੀ ਨਹੀਂ ਕਰਕੇ ਰਾਜੀ ਹੁੰਦਾ। ਕੋਈ ਵੀ ਬੰਦਾ ਕਿਸੇ ਧਾਰਮਿਕ ਗ੍ਰੰਥ ਹੈ ਜਿਹੜਾ ਉਹਦਾ ਮਤਲਬ ਅਪਮਾਨ ਨਹੀਂ ਕਰਨਾ ਚਾਹੁੰਦਾ ਹੁੰਦਾ। ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ।
ਜੀ
ਅਸੀਂ ਗੁਰੂ ਸਾਹਿਬ ਦੇ ਜੇ ਜਿਸ ਵੀ ਕਿਤਾਬ ਦੇ ਗੁਰੂ ਗ੍ਰੰਥ ਸਾਹਿਬ ਦੇ ਜਿਹਦੇ ਵਿੱਚ ਗੁਰੂ ਸਾਹਿਬ ਦੇ ਨਾਂ ਨੇ, ਅਸੀਂ ਉਹਨਾਂ ਨੂੰ ਸਿਰ ਢੱਕ ਕੇ ਸੀਸ ਝੁਕਾਉਂਦੇ ਆ, ਤੇ ਜਿਹੜਾ ਬੇਅਦਬੀ ਕਰਨ ਵਾਲਾ ਤਾਂ ਮਤਲਬ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਨੂੰ ਸਿਆਸੀ ਮਫਾਦ ਲਈ ਇਹ ਵਰਤਣ ਵਾਸਤੇ ਰਾਜਨੀਤਿਕ ਲੋਕ ਹੀ ਇਸ ਦੇ ਜਿਹੜੇ ਮਾਸਟਰਮਾਈਂਡ ਹੁੰਦੇ ਨੇ, ਤਾਂ ਹੀ ਇਹ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਲੋਕ। ਨਹੀਂ ਕਿਸੇ ਦੀ ਹਸਤੀ ਨਹੀਂ ਹੁੰਦੀ, ਨਾ ਹੀ ਕਿਸੇ ਨੂੰ ਕੁਝ ਮਿਲਦਾ ਹੁੰਦਾ। ਜੇ ਕਿਸੇ ਨੂੰ ਮਿਲਦਾ ਤਾਂ ਉਹ ਰਾਜਨੀਤਿਕ ਲੋਕ ਹੀ ਦਿੰਦੇ ਆ ਉਹਨੂੰ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆ ਰਹੀ ਹੈ ਕਿ ਅੱਜ ਜਿਹੜਾ ਇਜਲਾਸ ਸ਼ੁਰੂ ਹੋਣਾ ਹੈ, ਉਸ ਦੇ ਵਿੱਚ ਡਰੱਗ ਦੇ ਬਾਰੇ ਦਾ ਗੱਲਬਾਤ ਚੱਲਣੀ ਹੈ। ਉਹਦੇ ਵਿੱਚ ਮਜੀਠੀਆ ਸਾਹਿਬ ਦੇ ਉੱਪਰ ਵੀ ਕੋਈ ਵੱਡਾ ਇੱਕ ਫੈਸਲਾ ਲਿਆ ਜਾ ਸਕਦਾ ਅੱਜ ਇਜਲਾਸ ਦੇ ਵਿੱਚ।
ਦੇਖੋ ਜੀ, ਇਜਲਾਸ ਦੇ ਵਿੱਚ ਡਰੱਗ ਦੇ ਉੱਤੇ ਜ਼ਰੂਰ ਹੋਣਾ ਚਾਹੀਦਾ। ਡਰੱਗ ਦੇ ਕੱਲੇ ਡਰੱਗ ਦੇ ਉੱਤੇ ਹੋਣ ਨਾਲ ਮਸਲਾ ਹੱਲ ਨਹੀਂ ਹੋਣ ਲੱਗਿਆ, ਡਰੱਗ ਦੇ ਕਾਨੂੰਨ ਉੱਤੇ ਬਹਿਸ ਹੋਣੀ ਚਾਹੀਦੀ ਹੈ।
ਜੀ ਜੀ
ਡਰੱਗ ਦੇ ਕਾਨੂੰਨ ਦੇ ਵਿੱਚ ਚਾਹੇ ਵਿਧਾਨ ਸਭਾ ਚਾਹੇ ਵਿਧਾਨ ਸਭਾ ਵਾਲੇ ਤਾਂ ਕੁਝ ਨਹੀਂ ਕਰ ਸਕਦੇ, ਇਹ ਜਿਹੜੇ ਇਹਨਾਂ ਦੇ ਬੰਦੇ ਨੇ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਇਸ ਚੀਜ਼ ਦਾ ਰੌਲਾ ਪਾਉਣ ਤਾਂ ਕਿ ਜਿਹੜੇ ਦੇਸ਼ ਦੇ ਉੱਤੇ ਡਰੱਗ ਦਾ ਲੱਗਿਆ ਹੋਇਆ ਕਲੰਕ ਹੈ ਉਹ ਲਹਿ ਸਕੇ। ਜਿਹੜਾ ਉਹ ਨੋਟੀਫਿਕੇਸ਼ਨ ਉਨੱਤੀ ਇਕਤਾਲੀ, ਸ਼ਰਮਾ ਜੀ ਵੀ ਕਹਿੰਦੇ ਹੁੰਦੇ ਨੇ, ਮੈਂ ਵੀ ਕਹਿੰਦਾ ਹੁੰਦਾ, ਉਨੱਤੀ ਇਕਤਾਲੀ ਜਿੰਨਾ ਚਿਰ ਉਹ ਨੋਟੀਫਿਕੇਸ਼ਨ ਸਰਦਾਰ ਮਨਮੋਹਨ ਸਿੰਘ ਵਾਲਾ ਅਠਾਰਾਂ ਗਿਆਰਾਂ ਦੋ ਹਜ਼ਾਰ ਨੌ ਨੂੰ ਪਾਸ ਕੀਤਾ ਹੋਇਆ, ਜਿੰਨਾ ਚਿਰ ਉਹ ਕਾਨੂੰਨ ਦੇ ਵਿੱਚ ਅਮੈਂਡਮੈਂਟ ਕਰਕੇ ਸਾਬਕਾ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਸਾਹਿਬ ਵਾਲਾ ਨੋਟੀਫਿਕੇਸ਼ਨ ਇੱਕ ਹਜ਼ਾਰ ਪਚਵੰਜਾ ਲਾਗੂ ਨਹੀਂ ਕੀਤਾ ਜਾਂਦਾ, ਵੀਹ ਦਸ ਦੋ ਹਜ਼ਾਰ ਇੱਕ ਨੂੰ ਜਿਹੜਾ ਉਹਨਾਂ ਨੇ ਪਾਸ ਕੀਤਾ, ਜਿੰਨਾ ਚਿਰ ਉਹ ਪਾਸ ਨਹੀਂ ਕੀਤਾ ਜਾਂਦਾ ਓਨਾ ਚਿਰ ਲੋਕਾਂ ਦੇ ਉੱਤੇ ਡਰੱਗ ਦੇ ਪਰਚੇ, ਡਰੱਗ ਦੇ ਉੱਤੇ ਦੇ ਨਜਾਇਜ਼ ਪਰਚੇ, ਡਰੱਗ ਦੇ ਉੱਤੇ ਸਿਆਸਤ ਹੁੰਦੀ ਰਹੂਗੀ।
ਜੀ ਜੀ
ਕਿਉਂਕਿ ਦੋ ਹਜ਼ਾਰ ਇੱਕ ਤੋਂ ਪਹਿਲਾਂ ਡਰੱਗ ਦੇ ਉੱਤੇ ਕੋਈ ਇੰਨੀ ਸਿਆਸਤ ਨਹੀਂ ਹੁੰਦੀ ਸੀਗੀ। ਉਸ ਤੋਂ ਬਾਅਦ ਹੀ ਜਿਹੜਾ ਇਹ ਮੇਨ ਮੁੱਦਾ ਹੈ ਉਹ ਡਰੱਗ ਦਾ ਬਣ ਗਿਆ, ਕਿਉਂਕਿ ਪੰਜਾਬ ਪੁਲਿਸ ਨੂੰ, ਚਾਹੇ ਕਿਤੋਂ ਦੀ ਵੀ ਪੁਲਿਸ ਹੈ, ਉਸ ਨੂੰ ਲੋਕਾਂ ਦੇ ਵਿੱਚ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਦੀ ਬਜਾਏ ਡਰੱਗ ਦੇ ਪਰਚੇ ਪਾ ਕੇ ਲੋਕਾਂ ਨੂੰ ਅੰਦਰ ਧੱਕਿਆ ਜਾਂਦਾ ਤੇ ਆਪ ਪ੍ਰਮੋਸ਼ਨਾਂ ਲਈਆਂ ਜਾਂਦੀਆਂ ਨੇ ਤੇ ਸੈਂਟਰ ਨੂੰ ਆਪਦੇ ਟਾਰਗੇਟ ਨੇ ਜਿਹੜੇ ਉਹ ਪੂਰੇ ਕੀਤੇ ਜਾਂਦੇ ਨੇ।
ਜੀ ਜੀ
ਇਦੂੰ ਵੱਧ ਹੋਰ ਕੁਛ ਨਹੀਂ, ਇਦੂੰ ਬਹੁਤ ਜ਼ਿਆਦਾ ਕੁਛ ਨੇ। ਪੰਜਾਬ ਨੂੰ ਡਰੱਗ ਦੇ ਨਾਂ ਦੇ ਉੱਤੇ ਬਦਨਾਮ ਕੀਤਾ ਗਿਆ, ਜਦੋਂ ਕਿ ਹਰਿਆਣੇ ਦੇ ਵਿੱਚ ਵੀ ਡਰੱਗ ਜ਼ਿਆਦੇ ਹੈ, ਯੂਪੀ ਦੇ ਵਿੱਚ ਵੀ ਡਰੱਗ ਜ਼ਿਆਦੇ ਹੈ, ਈਵਨ ਇੱਥੋਂ ਹੈ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਡਰੱਗ ਜ਼ਿਆਦੇ ਹੈ, ਝਾਰਖੰਡ ਦੇ ਵਿੱਚ ਵੀ ਡਰੱਗ ਜ਼ਿਆਦੇ ਹੈ।
ਜੀ
ਪੰਜਾਬ ਨੂੰ ਬਦਨਾਮ ਨਾ ਕਰੋ, ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਸਭ ਤੋਂ ਵੱਧ ਕਤਲਾਂ ਦੇ ਕੇਸ ਸੀਗੇ ਉਹ ਝਾਰਖੰਡ ਦੇ ਵਿੱਚ ਪਏ। ਅੱਜ ਵੀ ਪੰਜਾਬ ਦਾ ਜਿਹੜਾ ਮਸਲਾ ਹੈਗਾ, ਇਹਨੂੰ ਬੇਨਤੀ ਕਰਦੇ ਹਾਂ ਰਾਜਨੀਤਿਕ ਲੀਡਰਾਂ ਨੂੰ ਵੀ ਸਿਆਸੀ ਮੁੱਦਾ ਨਾ ਬਣਾਓ। ਪੰਜਾਬ ਦੇ ਵਿੱਚ ਅਜੇ ਵੀ ਕ੍ਰਾਈਮ ਹੈ ਜਿਹੜਾ ਦੂਜੇ ਸਟੇਟਾਂ ਨਾਲੋਂ ਬਹੁਤ ਜ਼ਿਆਦਾ ਘੱਟ ਹੈ। ਰੇਪ ਦੇ ਕੇਸ ਨੇ ਰਾਜਸਥਾਨ ਦੇ ਵਿੱਚ ਵੱਧ ਹੁੰਦੇ ਨੇ, ਫਰੌਤੀਆਂ ਦੇ ਕੇਸ ਦਿੱਲੀ ਦੇ ਵਿੱਚ ਵੱਧ ਹੁੰਦੇ ਨੇ, ਤੇ ਜਿਹੜੇ ਹੋਰ ਕੇਸ ਨੇ ਉਹ ਹਰਿਆਣੇ ਦੇ ਵਿੱਚ ਵੱਧ ਹੁੰਦੇ ਨੇ। ਹਰਿਆਣੇ ਦੇ ਵਿੱਚ ਕ੍ਰਾਈਮ ਰੇਸ਼ੋ ਹੈ ਜਿਹੜੀ ਸਾਢੇ ਸੱਤ ਸੌ ਹੈ, ਪੰਜਾਬ ਦੇ ਵਿੱਚ ਜਿਹੜੀ ਕ੍ਰਾਈਮ ਰੇਸ਼ੋ ਹੈ ਉਹ ਦੋ ਸੌ ਬੱਤੀ ਤੀਹ ਹੈ। ਮਤਲਬ ਇਸ ਕਰਕੇ ਪੰਜਾਬ ਦੇ ਜਿਹੜੇ ਵੀ ਮੁੱਦੇ, ਕਿਉਂਕਿ ਦਿਨ ਇੱਕੋ ਹੀ ਰਹਿ ਜਾਂਦਾ ਹੈਗਾ, ਉਹਦੇ ਵਿੱਚ ਪੰਜਾਬ ਦੀ ਉਸਾਰੂ ਬਹਿਸ ਕੀਤੀ ਜਾਵੇ, ਉਸਾਰੂ ਮੁੱਦਿਆਂ ਨੂੰ ਉਠਾਇਆ ਜਾਵੇ ਤਾਂ ਬਿਹਤਰ ਹੈ।
ਜੀ
ਮਤਲਬ ਸਿਆਸਤ ਤਾਂ ਬਾਅਦ ਦੇ ਵਿੱਚ ਵੀ ਕੀਤੀ ਜਾਵੇ, ਉਹਦੇ ਵਿੱਚ ਲੈਂਡ ਪੂਲਿੰਗ ਦਾ ਮਸਲਾ, ਸਭ ਤੋਂ ਵੱਡਾ ਅਹਿਮ ਮੁੱਦਾ ਹੈ ਜਿਹੜਾ ਲੈਂਡ ਪੂਲਿੰਗ ਦਾ, ਕਿਉਂਕਿ ਚਾਲੀ ਹਜ਼ਾਰ ਏਕੜ ਜ਼ਮੀਨ ਜਿਹੜੀ ਮਤਲਬ ਸਰਕਾਰਾਂ ਨੇ ਰੋਕਣੀ ਹੈ, ਉਹਦੇ ਤੇ ਵਿਚਾਰ ਵਟਾਂਦਰਾ ਕੀਤਾ ਜਾਵੇ।
ਜੀ ਜੀ
ਲਾ ਐਂਡ ਆਰਡਰ ਹੈ ਜਿਹੜਾ, ਠੀਕ ਹੈ ਵੀ ਇਹ ਹੈਗਾ। ਗੱਲ ਕਰ ਜਿਹੜਾ ਗੋਲੀਬਾਰੀ ਹੁੰਦੀ ਹੈ, ਕੁਛ ਨੂੰ ਗੈਂਗਸਟਰ ਦੇ ਨਾਂ ਤੇ ਉਹਨਾਂ ਤੋਂ ਗੋਲੀ ਮਰਵਾਈ ਜਾਂਦੀ ਹੈ, ਕੁਛ ਲੋਕਾਂ ਨੂੰ ਗੈਂਗਸਟਰ ਦੇ ਨਾਂ ਦੇ ਉੱਤੇ ਗੋਲੀ ਮਾਰੀ ਜਾਂਦੀ ਹੈ। ਮਤਲਬ ਜਿਹੜਾ ਇਹ ਸਾਡਾ ਇਤਿਹਾਸ ਬਣਦਾ ਜਾ ਰਿਹਾ, ਇਸ ਇਤਿਹਾਸ ਦੇ ਉੱਤੇ ਸੋਚ ਵਿਚਾਰ ਕਰਕੇ ਰੋਕ ਲਾਉਣੀ ਚਾਹੀਦੀ ਹੈ, ਕਿਉਂਕਿ ਨੌਜਵਾਨੀ ਪਹਿਲਾਂ ਹੀ ਪੰਜਾਬ ਦੀ ਬਹੁਤ ਤਰਾਸਦੀ 'ਚ ਹੈ। ਪੰਜਾਬ ਦੇ ਨੌਜਵਾਨ ਦਸ ਪਿਛਲੇ ਦਸ ਸਾਲਾਂ ਦੇ ਵਿੱਚ ਦਸ ਲੱਖ ਲੋਕ ਹੈ ਜਿਹੜਾ ਜਹਾਜ਼ ਚੜ੍ਹ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਵਗ ਗਏ। ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਮਤਲਬ ਉਹ ਤੇ ਵਿਚਾਰ ਵਟਾਂਦਰਾ ਹੋਣਾ ਜ਼ਰੂਰੀ ਹੈ।
ਡਾਕਟਰ ਸਾਹਿਬ, ਮੈਂ ਤੁਹਾਡੇ ਦੋਨੋਂ ਗੱਲਾਂ ਵਾਪਸ ਆਵਾਂ, ਨੌਜਵਾਨ ਜਿਹੜੇ ਗਏ ਆ ਉਹਨਾਂ ਤੇ ਵੀ ਆਵਾਂਗਾ, ਪਹਿਲਾਂ ਮੈਂ ਇੱਥੇ ਆਵਾਂਗਾ। ਜਿਹੜਾ ਤੁਸੀਂ ਕਿਹਾ ਕਿ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ, ਸਹੀ ਕਹਿ ਰਹੇ ਹੋ ਤੁਸੀਂ, ਤੇ ਪਰ ਤੁਹਾਨੂੰ ਲੱਗਦਾ ਨਹੀਂ ਕਿ ਦੂਜੀਆਂ ਸਟੇਟਾਂ ਕ੍ਰਾਈਮ ਜ਼ਿਆਦਾ ਹੋ ਰਿਹਾ? ਤਾਂ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਦੇਖੋ ਅਸੀਂ ਮੰਨਦੇ ਹਾਂ ਕਿ ਭਗਵੰਤ ਮਾਨ ਸਰਕਾਰ ਜਦ ਦੀ ਇਹ ਉਹਨਾਂ ਨੇ ਨਸ਼ਾ ਤਸਕਰ ਜਿੰਨਾ ਵੀ ਹੋ ਸਕਦਾ ਕਿਸੇ ਹੱਦ ਤੱਕ ਤਾਂ ਉਹਨਾਂ ਨੇ ਖਤਮ ਕਰਨ ਦੀ ਕੋਸ਼ਿਸ਼ ਆਪਣੇ ਜਾਰੀ ਕੀਤੀ ਹੈ, ਮੁਹਿੰਮ ਚੱਲ ਰਹੀ ਹੈ। ਉਹਨਾਂ ਨੂੰ ਕੋਈ ਫੋਨ ਨੰਬਰ ਆਉਂਦਾ ਫੋਨ ਤੇ ਉਹਨਾਂ ਦੇ ਤਾਂ ਯਾਨੀ ਕਿ ਜਿਹੜਾ ਹੈਲਪ ਨੰਬਰ ਹੈ ਤਾਂ ਉਹ ਕਾਰਵਾਈ ਹੁੰਦੀ ਹੈ, ਪਰ ਫਿਰ ਵੀ ਵਿਰੋਧੀ ਸਵਾਲ ਚੁੱਕ ਰਹੇ ਨੇ, ਜਦ ਕਿ ਵਿਰੋਧੀਆਂ ਫਰਜ਼ ਬਣਦਾ ਕਿ ਭਗਵੰਤ ਮਾਨ ਦੇ ਨਾਲ ਸਾਥ ਦੇਣ। ਅੱਜ ਉਹੀ ਰਾਜਾ ਵੜਿੰਗ ਜੀ ਨੇ ਤੇ ਬਾਜਵਾ ਜੀ ਨੇ ਸਾਰੇ ਇਕੱਠੇ ਹੋ ਕੇ ਕਹਿ ਰਹੇ ਨੇ ਵੀ ਭਗਵੰਤ ਮਾਨ ਜੀ ਸਿਰਫ ਮਜੀਠੀਏ ਦੇ ਪਿੱਛੇ ਪਏ ਹੋਏ ਨੇ, ਉਹਨਾਂ ਨੂੰ ਫਸਾਉਣ ਲੱਗੇ ਹੋਏ ਨੇ ਤੇ ਪੰਜਾਬ ਦੇ ਮੁੱਦਿਆਂ ਦੇ ਬਾਰੇ ਇਹ ਭਗਵੰਤ ਮਾਨ ਜੀ ਸੋਚ ਨਹੀਂ ਰਹੇ। ਇਹ ਕਹਿਣਾ ਭਗਵੰਤ ਮਾਨ ਜੀ ਬਾਰੇ ਵਿਰੋਧੀਆਂ ਦਾ।
ਦੇਖੋ ਜੀ, ਵਿਰੋਧੀਆਂ ਦਾ ਹੱਕ ਬਣਦਾ ਸਾਰੇ ਪੰਜਾਬ ਦੇ ਮਸਲੇ ਨੂੰ, ਜਿਹੜਾ ਡਰੱਗ ਦਾ ਮਸਲਾ ਇਹ ਬੜਾ ਸੰਜੀਦਗੀ ਮਸਲਾ ਹੈਗਾ, ਇਸ ਦੇ ਉੱਤੇ ਸਿਆਸਤ ਨਾ ਕੀਤੀ ਜਾਵੇ। ਇੱਕ ਪਾਸੇ ਤਾਂ ਫਿਰ ਇਹ ਦੂਜੇ ਲੋਟ ਹੋ ਜਾਂਦੇ ਨੇ, ਮਤਲਬ ਗਿਰਗਟ ਵਾਂਗੂ ਜਿਹੜੀਆਂ ਸਿਆਸੀ ਪਾਰਟੀਆਂ ਨੇ ਗਿਰਗਟ ਵਾਂਗੂ ਰੰਗ ਬਦਲਦੀਆਂ ਨੇ। ਜਦੋਂ ਕੋਈ ਕਹਾਣੀ ਨਹੀਂ ਹੁੰਦੀ ਉਦੋਂ ਤਾਂ ਉਸ ਨੂੰ ਮੂਹਰੇ ਰੱਖ ਲੈਂਦੀਆਂ, ਜਦੋਂ ਕੋਈ ਕਹਾਣੀ ਹੋ ਜਾਂਦੀ ਹੈ ਤਾਂ ਉਹ ਕਹਾਣੀ ਦੇ ਪੱਖ 'ਚ ਆ ਜਾਂਦੇ ਆ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਇਹਨਾਂ ਨੂੰ ਜੋ ਸੱਚ ਹੈ ਉਹ ਦਿਖਾਉਣਾ ਚਾਹੀਦਾ, ਸੱਚੀ ਬਹਿਸ ਕਰਨੀ ਚਾਹੀਦੀ ਹੈ, ਸਿਆਸਤੀ ਬਹਿਸ ਜਿਹੜੀ ਉਹ ਨਹੀਂ ਕਰਨੀ ਚਾਹੀਦੀ। ਪੰਜਾਬ ਦੇ ਵਿੱਚ ਹੋਰ ਬਹੁਤ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਸਿਆਸਤ ਤੁਸੀਂ ਕਰ ਸਕਦੇ ਹੋ, ਸਿਆਸਤ ਕਰਨੀ ਚਾਹੀਦੀ ਹੈ। ਇਹ ਗੱਲ ਕਰ ਜਿਹੜਾ ਇਹ ਸੰਵੇਦਨਸ਼ੀਲ ਮੁੱਦੇ ਨੇ, ਜਿਵੇਂ ਬੇਅਦਬੀ ਦਾ, ਨਸ਼ੇ ਦਾ, ਲੈਂਡ ਪੂਲਿੰਗ ਦਾ, ਲਾ ਆਰਡਰ ਦਾ, ਮਤਲਬ ਇਹਨਾਂ ਦੇ ਉੱਤੇ ਸਿਆਸਤ ਨਹੀਂ ਹੋਣੀ ਚਾਹੀਦੀ। ਇਹ ਜਿਹੜੀਆਂ ਤਰਾਸਦੀਆਂ ਨੇ ਇਹਨਾਂ ਨੂੰ ਤੋਂ ਪੰਜਾਬ ਨੂੰ ਕੱਢਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵਾਸਤੇ ਚੰਗੇ ਸੁਝਾਅ ਦੇ ਕੇ ਇਸ ਤਰ੍ਹਾਂ ਦੇ ਕਾਨੂੰਨ ਨੇ ਜਿਹੜੇ ਉਹ ਪਾਸ ਕਰਨੇ ਤੇ ਕਰਾਉਣੇ ਚਾਹੀਦੇ ਨੇ।
ਤੁਹਾਨੂੰ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ, ਆਪਣੇ ਚੈਨਲ ਤੇ ਖਬਰ ਨਸ਼ਰ ਹੀ ਹੋ ਚੁੱਕੀ ਹੈ ਸਵੇਰੇ। ਭਗਵੰਤ ਮਾਨ ਜੀ ਕੱਲ ਦਿੱਲੀ ਮੀਟਿੰਗ ਕਰਕੇ ਆਏ ਨੇ, ਬੀਬੀਐਮ ਦੇ ਜਿਹੜੇ ਹੈਗੇ ਨੇ ਤੇ ਕੇਂਦਰੀ ਰਾਜ ਮੰਤਰੀ ਬੀਜੇਪੀ ਦੇ, ਉਹਨਾਂ ਨਾਲ ਮੀਟਿੰਗ ਕਰਕੇ ਆਏ ਨੇ, ਹਰਿਆਣਾ ਦੇ ਮੰਤਰੀ ਮੀਟਿੰਗ ਕਰਕੇ ਆਏ ਨੇ। ਉਹਨਾਂ ਨੇ ਬਾਅਦ ਚੋਂ ਪ੍ਰੈਸ ਕਾਨਫਰੰਸ ਕਲੀਅਰ ਕਰ ਦਿੱਤਾ, ਜਾਂ ਪੁੱਛਿਆ ਗਿਆ ਉਹਨਾਂ ਨੂੰ ਸਵਾਲਾਂ ਬਾਰੇ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਪਾਣੀ ਦੇ ਮੁੱਦੇ ਤੇ ਕੋਈ ਰਾਜਨੀਤੀ ਨਹੀਂ ਕਰ ਰਹੇ, ਅਸੀਂ ਪਾਣੀ ਦੇਣਾ ਹੀ ਨਹੀਂ, ਨਾ ਅਸੀਂ ਦੇ ਸਕਦੇ ਹਾਂ। ਉਹ ਆਪਣੇ ਸਟੈਂਡ ਤੇ ਤਿਵੇਂ ਦੇ ਤਿਵੇਂ ਹੀ ਖੜੇ ਰਹੇ। ਕੱਲ੍ਹ ਹਾਲਾਂਕਿ ਉੱਥੇ ਕੇਂਦਰ ਸਰਕਾਰ ਦੇ ਕਈ ਮੰਤਰੀ ਮੌਜੂਦ ਸਨ, ਪਰ ਭਗਵੰਤ ਮਾਨ ਨੇ ਕੋਰਾ ਜਵਾਬ ਦੇ ਦਿੱਤਾ, ਜਿਸ ਤੋਂ ਬਾਅਦ ਕਈ ਉਹਨਾਂ ਨੂੰ ਕਮੈਂਟ ਆਏ ਨੇ ਮੈਂ ਉਹ ਕਮੈਂਟ ਤੁਹਾਨੂੰ ਦੱਸ ਵੀ ਦੇਣਾ। ਕਮੈਂਟ ਇਹ ਆਏ ਨੇ ਕਿ ਭਗਵੰਤ ਮਾਨ ਜੀ ਦੇ ਵੱਲੋਂ ਯਾਨੀ ਕਿ ਜਿਹੜੀ ਪੱਗ ਬੰਨੀ ਹੋਈ ਹੈ, ਸ਼ਰਾਬ ਪੀਤੀ ਹੋਈ ਹੈ, ਸ਼ਰਾਬ ਪੀ ਕੇ ਬਿਆਨ ਦੇ ਰਹੇ ਦਿੱਲੀ 'ਚ। ਤਾਂ ਇਹ ਉਹਨਾਂ ਦੇ ਵਿਰੋਧੀਆਂ ਦੇ ਕਮੈਂਟ ਨੇ। ਹਾਲਾਂਕਿ ਵਿਰੋਧੀ ਹੁਣ ਇਹ ਨਹੀਂ ਖੜ ਦੇਖ ਰਹੇ ਕਿ ਪਾਣੀ ਦੇ ਮੁੱਦੇ ਤੇ ਇੱਕ ਬੰਦਾ ਲੜ ਰਿਹਾ ਤਾਂ ਉਹਦਾ ਸਾਥ ਦਿਓ।
ਤੇ ਗੱਲ ਤਾਂ ਉਹੀ ਹੈ ਨਾ ਜੀ, ਗੱਲ ਇਹ ਹੈ ਵੀ ਸਿਆਸਤ ਨਾ ਕੀਤੀ ਜਾਵੇ, ਇਹ ਕਿਉਂਕਿ ਸਰਕਾਰ ਜਿਹੜੀਆਂ ਵੱਡੀਆਂ ਸਰਕਾਰਾਂ ਨੇ ਉਹ ਦਬਾਅ ਪਾ ਰਹੀਆਂ ਨੇ ਵੀ ਅਸੀਂ ਤੁਹਾਨੂੰ ਸਿੰਧੂ ਜਲ ਦੇ ਦਿਆਂਗੇ, ਤੁਸੀਂ ਇੱਧਰਲਾ ਜਲ ਦੇ ਦਿਓ।
ਜੀ ਜੀ
ਤੇ ਸਿੰਧੂ ਜਲ ਆਪਾਂ ਨੂੰ ਦੇਣ ਨਾ ਦੇਣ, ਆਪਾਂ ਤੋਂ ਲੈ ਜਾਣ, ਫਿਰ ਆਪਾਂ ਕੀ ਕਰਾਂਗੇ?
ਜੀ ਜੀ
ਇਸ ਕਰਕੇ ਆਪਾਂ ਨੂੰ ਮਾਨ ਸਾਹਿਬ ਦਾ ਸਾਥ ਦੇਣਾ ਚਾਹੀਦਾ। ਪੰਜਾਬ ਕੋਲੇ ਪਾਣੀ ਹੈ ਨਹੀਂ, ਗੱਲਾਂ ਬਾਤਾਂ ਦੇ ਵਿੱਚ ਆ ਕੇ ਇਹ ਸਾਈਨ ਕਰਾਉਣ ਦੀ ਉਹ ਕੋਸ਼ਿਸ਼ ਕਰ ਰਹੇ ਨੇ। ਇਹ ਮਤਲਬ ਇਹਨਾਂ ਨੂੰ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਇਹਨਾਂ ਨੂੰ ਪੂਰਾ ਇਸ ਗੱਲ ਤੇ ਸਟੈਂਡ ਲੈਣਾ ਚਾਹੀਦਾ ਵੀ ਸਾਡੇ ਕੋਲੇ ਪਾਣੀ ਦੇਣ ਵਾਸਤੇ ਵਾਧੂ ਪਾਣੀ ਨਹੀਂ ਹੈ, ਜਦੋਂ ਤੁਸੀਂ ਸਾਨੂੰ ਪਾਣੀ ਉਧਰੋਂ ਆ ਗਿਆ ਤਾਂ ਅਸੀਂ ਪਾਣੀ ਦੇ ਸਕਦੇ ਹਾਂ। ਮਤਲਬ ਗੱਲ ਕਰ ਇਹ ਹੈ ਵੀ ਕੱਲੀਆਂ ਗੱਲਾਂ ਬਾਤਾਂ ਦੇ ਵਿੱਚ ਇਹ ਆਪਾਂ ਨੂੰ ਫਸਾ ਕੇ ਸਾਈਨ ਕਰਾਉਣੇ ਚਾਹੁੰਦੇ ਆ। ਜਦੋਂ ਪੰਜਾਬ ਦੇ ਕੋਲੇ ਪਾਣੀ ਨਹੀਂ ਹੈ ਤਾਂ ਐਸ ਵਾਈ ਐਲ ਜਿਹੜੀ ਨਹਿਰ ਆ ਉਹ ਬਣਾਉਣ ਦਾ ਮੁੱਦਾ ਉਹਨਾਂ ਨੇ ਚੱਕ ਰੱਖਿਆ, ਤਾਂ ਉਹਦਾ ਬਣਾਉਣ ਦਾ ਕੀ ਫਾਇਦਾ ਜਦੋਂ ਪਾਣੀ ਨਹੀਂ ਹੈਗਾ।
ਜੀ ਜੀ
ਇਸ ਕਰਕੇ ਮਤਲਬ ਇਸ ਗੱਲ ਨੂੰ ਬੜੀ ਗੰਭੀਰਤਾ ਨਾਲ ਸੁਝਾਅ ਦੇ ਕੇ ਚੰਗੇ ਇਹਨਾਂ ਨੂੰ ਨਜਿੱਠਣਾ ਚਾਹੀਦਾ। ਇਹਦੇ ਉੱਤੇ ਸਿਆਸਤ ਨਹੀਂ ਕਰਨੀ ਚਾਹੀਦੀ। ਲੋਕ ਲੋਕ ਇਹਨਾਂ ਨਾਲੋਂ ਵੱਧ ਸਿਆਸਤ ਜਾਣਦੇ ਨੇ, ਲੋਕ ਇੱਕ ਇੱਕ ਸਟੈਪ ਸਮਝ ਲੈਂਦੇ ਨੇ ਵੀ ਕਿਹੜਾ ਬੰਦਾ ਸਿਆਸਤ ਕਰਦਾ, ਕਿਹੜਾ ਬੰਦਾ ਖੂਨ ਡੋਲਦਾ, ਕਿਹਦਾ ਦਿਲ ਦੁਖਾਈ ਦੁਖਦਾ, ਕਿਹੜਾ ਸਿਆਸਤ ਕਰਦਾ, ਚਾਹੇ ਇਹਦੇ ਵਿੱਚ ਕੋਈ ਵੀ ਹੋਵੇ। ਜਿੱਥੇ ਵੀ ਇਹ ਇਸ ਗੱਲ ਦੇ ਵਿੱਚ ਹਨੇਰੇ 'ਚ ਨਾ ਰਹਿਣ ਕਿ ਅਸੀਂ ਸਿਆਸਤ ਕਰ ਲਾਂਗੇ ਇਸ ਗੱਲ ਤੇ, ਸਾਰੇ ਲੋਕ ਜਾਣੀ ਜਾਣਨੇ, ਸਿਆਸਤ ਨਹੀਂ ਹੋਣ ਦੇਣਗੇ। ਇਹ ਜੋ ਪੰਜਾਬ ਦੇ ਭਲੇ ਲਈ ਹੈ ਉਹਦੇ ਵਾਸਤੇ ਸਖਤ ਸਟੈਂਡ ਲੈਣਾ ਚਾਹੀਦਾ ਤੇ ਸਾਰਿਆਂ ਨੂੰ ਇਕਮੁੱਠ ਹੋ ਕੇ, ਮਤਲਬ ਕਿਸੇ ਦਾ ਵੀ ਚਾਹੇ ਉਹ ਚਾਹੇ ਇੱਕ ਕਮੇਟੀ ਬਣਾ ਲੈਣ, ਤਿੰਨ ਬੰਦੇ ਬਣਾ ਲੈਣ, ਸਾਰੀਆਂ ਪਾਰਟੀਆਂ ਦਾ ਇੱਕ ਇੱਕ ਬੰਦਾ ਲੈ ਲੈਣ, ਮਤਲਬ ਸਟੈਂਡ ਹੈ ਜਿਹੜਾ ਉਹ ਸਪਸ਼ਟ ਤੇ ਕਲੀਅਰ ਹੋਣਾ ਚਾਹੀਦਾ ਤਾਂ ਕਿ ਮਤਲਬ ਪੰਜਾਬ ਦੇ ਪਾਣੀਆਂ ਦੇ ਉੱਤੇ ਕੋਈ ਡਾਕਾ ਨਾ ਮਾਰ ਸਕੇ, ਕੋਈ ਸਾਨੂੰ ਭੁਲੋ ਕੇ ਜਾਂ ਡਰਾ ਕੇ ਸਾਈਨ ਨਾ ਕਰ ਸਕੇ।
ਤੁਸੀਂ ਕਹਿ ਰਹੇ ਹੋ ਕਿ ਸਾਰੇ ਇਕੱਠੇ ਹੋ ਜਾਣ, ਸਾਰੀ ਪਾਰਟੀ ਕੀ ਬੰਦੇ ਲੈ ਲਓ ਉਹ, ਪਰ ਤੁਹਾਡੇ ਵਿਚਾਰਾਂ ਨਾਲ ਸਹਿਮਤ ਹੀ ਨਹੀਂ, ਕਿਉਂਕਿ ਭਗਵੰਤ ਮਾਨ ਨੇ ਬਿਆਨ ਦਿੱਤਾ, ਉਹ ਤਾਂ ਉਹਨਾਂ ਨੇ ਇੱਕ ਵਾਰ ਕਹਿਤਾ ਵੀ ਅਸੀਂ ਆਪਣੀ ਜਿਹੜੀ ਕਣਕ ਹੈ ਹੁਣ ਕਿਸਾਨ ਗਮਲਿਆਂ 'ਚ ਉਗਾਉਣ, ਤਾਂ ਸੁਖਬੀਰ ਬਾਦਲ ਜੀ ਕਹਿ ਰਹੇ ਨੇ ਭਗਵੰਤ ਮਾਨ ਜੀ ਨੂੰ ਪਤਾ ਨਹੀਂ ਲੱਗਦਾ, ਉਹ ਤਾਂ ਕਹਿੰਦੇ ਹੁਣ ਕਣਕ ਗਮਲੇ 'ਚ ਉਗਾਉਣ ਦੀ ਸਲਾਹਾਂ ਦੇ ਰਹੇ ਨੇ। ਦੱਸੋ
ਦੇਖੋ ਜੀ, ਇਹ ਜਿਹੜੀਆਂ ਇਹਨਾਂ ਗੱਲਾਂ ਦੇ ਉੱਤੇ ਜਿਹੜੇ ਇਹ ਚੁਟਕਲੇਬਾਜ਼ੀ ਵਾਲੀ ਸਿਆਸਤ ਹੈ, ਇਹ ਨਹੀਂ ਹੋਣੀ ਚਾਹੀਦੀ।
ਜੀ।
ਬੜੇ ਸੰਵੇਦਨਸ਼ੀਲ ਤੇ ਦੂਰ ਅੰਦੇਸ਼ੀ ਤੇ ਅਗਲੀਆਂ ਪੀੜ੍ਹੀਆਂ ਦੇ ਨਾਲ ਜੁੜੇ ਹੋਏ ਮਸਲੇ ਨੇ ਇਹ। ਇਹ ਅੱਜ ਵਾਲਾ ਬੰਦਾ ਕਰਕੇ ਪਰਾਂ ਹੋ ਜਾਊਗਾ, ਹੋ ਸਕਦਾ ਇੱਥੇ ਸੀਟ ਤੇ ਤਾਂ ਕੋਈ ਹੋਰ ਵੀ ਆਊਗਾ, ਉਦੋਂ ਗਾਹਾਂ ਕੋਈ ਹੋਰ ਵੀ ਆਊਗਾ।
ਜੀ ਜੀ
ਇਹ ਮਤਲਬ ਇਕੱਲੀ ਇੱਕ ਬੰਦੇ ਦੇ ਕੰਮ ਕਰਨ ਦਾ ਨਹੀਂ ਹੈ, ਇਹ ਸਾਨੂੰ ਸਾਰੇ ਪੰਜਾਬ ਨੂੰ ਜਥੇਬੰਦ ਹੋ ਕੇ ਇਹਦੇ ਉੱਤੇ ਮਤਲਬ ਪੂਰਾ ਇੱਕ ਸਖਤ ਸਟੈਂਡ ਲੈਣਾ ਚਾਹੀਦਾ।
ਕਿਹੜੇ ਕਿਹੜੇ ਡਾਕਟਰ ਸਾਹਿਬ, ਕਿਹੜੇ ਕਿਹੜੇ ਮੁੱਦੇ ਤੇ ਅੱਜ ਚਰਚਾ ਹੋ ਸਕਦੀ ਹੈ, ਤੁਹਾਨੂੰ ਕੀ ਲੱਗਦਾ ਹੈ? ਸਪਸ਼ਟ ਕਰੋ ਦਰਸ਼ਕਾਂ ਨੂੰ।
ਦੇਖੋ ਜੀ, ਇਹਦੇ ਉੱਤੇ ਸਭ ਤੋਂ ਵੱਧ ਤਾਂ ਮਤਲਬ ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹ ਤਾਂ ਲਾ ਐਂਡ ਆਰਡਰ ਦਾ ਢੰਡੋਰਾ ਜ਼ਿਆਦੇ ਪਿੱਟਣਗੇ, ਕਿਉਂਕਿ ਹੋਰਾਂ ਥਾਵਾਂ ਤੇ ਕ੍ਰਾਈਮ ਜ਼ਿਆਦੇ ਹੈ।
ਜੀ
ਇਹ ਆਪਾਂ ਕੋਈ ਮਾਨ ਸਾਹਿਬ ਦਾ ਉਹ ਪੱਖ ਨਹੀਂ ਲੈ ਰਹੇ, ਆਪਾਂ ਜਦੋਂ ਦੇਖਦੇ ਹਾਂ, ਪੜ੍ਹਦੇ ਹਾਂ, ਇਹ ਗੱਲ ਸੁਣਦੇ ਹਾਂ, ਕਿਉਂਕਿ ਕੁਝ ਘਟਨਾਵਾਂ ਜ਼ਰੂਰ ਹੋਈਆਂ ਨੇ, ਮੰਦਭਾਗੀਆਂ ਨੇ, ਨਹੀਂ ਹੋਣੀਆਂ ਚਾਹੀਦੀਆਂ, ਪਰ ਜਦੋਂ ਹੋ ਗਈਆਂ ਆਹ ਗੱਲ ਕਰ, ਦੂਜਿਆਂ ਸਟੇਟਾਂ ਦੇ ਵਿੱਚ ਆਪਣੇ ਨਾਲੋਂ ਕ੍ਰਾਈਮ ਜ਼ਿਆਦੇ ਹੈ, ਆਪਣੇ ਨਾਲੋਂ ਫਿਰੌਤੀਆਂ ਜ਼ਿਆਦੇ ਨੇ, ਆਪਣੇ ਨਾਲੋਂ ਮਰਡਰ ਜ਼ਿਆਦੇ ਨੇ, ਆਪਣੇ ਨਾਲੋਂ ਰੇਪ ਜ਼ਿਆਦੇ ਨੇ ਹੋਰਾਂ ਸਟੇਟਾਂ। ਫਿਰ ਮਤਲਬ ਸਾਡੇ ਵਾਲੇ ਨੇ ਜਿਹੜੇ, ਠੀਕ ਹੈ, ਹੱਕ ਬਣਦਾ, ਆਪਾਂ ਕਹਿੰਦੇ ਵੀ ਇੰਨੇ ਵੀ ਨਹੀਂ ਹੋਣੇ ਚਾਹੀਦੇ, ਕਿਉਂਕਿ ਆਬਾਦੀ ਸਾਢੇ ਤਿੰਨ ਕਰੋੜ ਹੈ, ਕ੍ਰਾਈਮ ਮਾੜਾ ਮੋਟਾ ਕ੍ਰਾਈਮ ਤਾਂ ਹੁੰਦਾ ਹੈ, ਮਤਲਬ ਇਹ ਵੀ ਨਹੀਂ ਹੋਣਾ ਚਾਹੀਦਾ। ਗੱਲ ਕਰ ਇਹ ਵੀ ਨਹੀਂ ਹੈ ਵੀ ਕ੍ਰਾਈਮ ਕ੍ਰਾਈਮ ਕਰਕੇ ਤੇ ਜਾਂ ਕੋਈ ਮਸ਼ਹੂਰੀਆਂ ਇਸ ਤਰ੍ਹਾਂ ਦੀਆਂ ਦੇ ਕੇ ਜਿਹਦੇ ਨਾਲ ਪੰਜਾਬ ਨੂੰ ਅਸੀਂ ਬਦਨਾਮ ਕਰ ਦਈਏ ਸਾਡੇ ਨੈਸ਼ਨਲ ਪੱਧਰ ਤੇ, ਅਸੀਂ ਇੰਟਰਨੈਸ਼ਨਲ ਪੱਧਰ ਤੇ, ਕਿਉਂਕਿ ਸਾਡੇ ਜਿਹੜੇ ਬੱਚੇ ਨੇ ਉਹ ਕਈ ਬੱਚੇ ਇਹੋ ਜਿਹੇ ਵੀ ਨੇ ਜਿਹੜੇ ਬੁਲੰਦੀਆਂ ਛੋਹ ਰਹੇ ਨੇ, ਤਰੱਕੀਆਂ ਕਰ ਰਹੇ ਨੇ, ਸਾਡੇ ਪੰਜਾਬ ਦਾ ਨਾਂ ਰੌਸ਼ਨ ਕਰ ਰਹੇ ਨੇ। ਮਤਲਬ ਉਹਨਾਂ ਦੀ ਵੀ ਗਾਥਾ ਸਾਨੂੰ ਰੱਖਣੀ ਚਾਹੀਦੀ ਹੈ। ਇਕੱਲੇ ਨੈਗੇਟਿਵ ਪੁਆਇੰਟ ਨੇ ਜਿਹੜੇ ਉਹਨਾਂ ਦੇ ਉੱਤੇ ਹੀ ਅਸੀਂ ਬਹਿਸ ਕਰਕੇ ਜਾਂ ਆਪਦਾ ਸਮਾਂ ਗੁਜ਼ਾਰ ਕੇ ਸਿਆਸਤ ਚਮਕਾਉਣ ਦੀ ਕੋਸ਼ਿਸ਼ ਕਰੀਏ, ਉਹ ਮਤਲਬ ਕਦਾਚਿਤ ਲੋਕਾਂ ਨੂੰ ਪ੍ਰਵਾਨ ਨਹੀਂ ਹੋਏਗੀ।
ਚਲੋ ਰਜਿੰਦਰ ਜੀ, ਤੁਸੀਂ ਸਾਨੂੰ ਲਾਈਵ ਦੇ ਪ੍ਰੋਗਰਾਮ ਤੇ ਆਪਣੇ ਵਿਚਾਰ ਸਾਂਝੇ ਸਾਡੇ ਨਾਲ ਕੀਤੇ ਚੈਨਲ, ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਅੱਜ ਪੰਜਾਬ ਦਾ ਵਿਧਾਨ ਸਭਾ ਇਜਲਾਸ ਸ਼ੁਰੂ ਹੋਣ ਜਾ ਰਿਹਾ ਹੈ। ਪਹਿਲਾਂ ਇਸ ਦਾ ਜਿਹੜਾ ਟਾਈਮ ਸੀ ਉਹ ਗਿਆਰਾਂ ਵਜੇ ਸੀ, ਪਰ ਹੁਣ ਇਹ ਜਿਹੜੀ ਮੀਟਿੰਗ ਹੈ ਦੋ ਵਜੇ ਹੋਏਗੀ ਤੇ ਅੱਜ ਜਿਹੜੀ ਚਰਚਾ ਕੀਤੀ ਜਾਣੀ ਹੈ ਵਿਸ਼ੇਸ਼ ਮੁੱਦੇ ਨੇ ਬੇਅਦਬੀ ਦਾ ਜਿਹੜਾ ਬਿੱਲ ਲੈ ਕੇ ਆਉਣਾ ਹੈ, ਉਹਦੀ ਜਿਹੜੀ ਕਿੰਨੀ ਸਜ਼ਾ ਹੋਣੀ ਚਾਹੀਦੀ ਉਸ ਤੇ ਬਿੱਲ ਆਏਗਾ, ਤੇ ਦੂਸਰਾ ਨਸ਼ਿਆਂ ਦੇ ਮੁੱਦੇ ਤੇ ਵਿਚਾਰ ਚਰਚਾ ਹੋ ਸਕਦੀ ਹੈ। ਪਰ ਦੂਸਰੇ ਪਾਸੇ ਵਿਰੋਧੀ ਧਿਰ ਦੇ ਨੇਤਾਵਾਂ ਵੱਲੋਂ ਪਹਿਲੇ ਹੀ ਸਵਾਲ ਉਠਾ ਦਿੱਤੇ ਗਏ ਨੇ ਕਿ ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਸਹੀ ਨਹੀਂ ਹੈ ਤੇ ਭਗਵੰਤ ਮਾਨ ਸਾਹਿਬ ਮੀਟਿੰਗਾਂ ਤੇ ਮੀਟਿੰਗਾਂ ਕਰ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਵਾਲ ਤਾਂ ਉੱਠੇ ਜਦੋਂ ਕੱਲ੍ਹ ਭਗਵੰਤ ਮਾਨ ਜੀ ਦਿੱਲੀ ਬੀਬੀਐਮ ਦੀ ਬੋਰਡ ਦੇ ਸਿਲਸਿਲੇ ਦੇ ਵਿੱਚ ਗਏ ਸੀ, ਜਿੱਥੇ ਉਹਨਾਂ ਨੇ ਬਿਆਨ ਦਿੱਤਾ ਕਿ ਅਸੀਂ ਪੰਜਾਬ ਦੇ ਹੱਕ 'ਤੇ ਖੜ੍ਹੇ ਆ, ਪੰਜਾਬ ਦਾ ਪਾਣੀ ਨਹੀਂ ਦਾਂਗੇ। ਤਾਂ ਵਿਰੋਧੀਆਂ ਨੇ ਸਵਾਲ ਕੀਤੇ ਕਿ ਭਗਵੰਤ ਮਾਨ ਸਾਹਿਬ ਤਾਂ ਘੁੰਮ ਰਹੇ ਨੇ, ਮੀਟਿੰਗਾਂ ਕਰ ਰਹੇ ਨੇ, ਉਹਨਾਂ ਨੂੰ ਪੰਜਾਬ ਦੀ ਕੋਈ ਸਥਿਤੀ ਦੇ ਬਾਰੇ ਜਾਣਕਾਰੀ ਨਹੀਂ ਹੈ। ਤਾਂ ਦੋਸਤੋ, ਦੇਖਦੇ ਹਾਂ ਅੱਜ ਜਿਹੜੀ ਦੋ ਵਜੇ ਮੀਟਿੰਗ ਹੋਣੀ ਹੈ ਉਸ ਤੇ ਬੇਅਦਬੀਆਂ ਦੇ ਬਿੱਲ ਤੇ ਕੀ ਮਤਾ ਆਉਂਦਾ, ਕੀ ਬਿੱਲ ਪਾਸ ਹੋਏਗਾ, ਕਿਉਂਕਿ ਐਡਵੋਕੇਟ ਧਾਮੀ ਨੇ ਉੱਧਰ ਨਵਾਂ ਬਿਆਨ ਦਿੱਤਾ ਹੈ ਕਿ ਜਿਹੜੇ ਬੇਅਦਬੀਆਂ ਕਰਦੇ ਆ, ਚਾਹੇ ਕਿਸੇ ਵੀ ਧਰਮ ਦੀ ਬੇਅਦਬੀ ਕਰੇ, ਉਸ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਇਹ ਬੇਅਦਬੀਆਂ ਸਿਲਸਿਲੇ ਰੁਕਣਗੇ, ਕਿਉਂਕਿ ਪੰਜਾਬ ਦੇ ਬੇਅਦਬੀਆਂ ਬਹੁਤ ਜ਼ਿਆਦਾ ਹੋ ਰਹੀਆਂ। ਤੇ ਦੂਸਰਾ ਨਸ਼ਾ, ਨਸ਼ੇ ਤੇ ਅੱਜ ਵਿਚਾਰ ਚਰਚਾ ਅਹਿਮ ਹੋ ਸਕਦੀ ਹੈ, ਕਿਉਂਕਿ ਨਸ਼ਾ ਪੰਜਾਬ ਨੂੰ ਬਹੁਤ ਜ਼ਿਆਦਾ ਨਸ਼ਾ ਕਰਕੇ ਬਦਨਾਮ ਕੀਤਾ ਜਾ ਰਿਹਾ, ਹਾਲਾਂਕਿ ਨਸ਼ਾ ਹੋਰ ਸਟੇਟਾਂ ਵਿੱਚ ਜ਼ਿਆਦਾ ਹੈ। ਸੋ ਦੋਸਤੋ, ਜੋ ਵੀ ਦੀ ਅਪਡੇਟ ਆਏਗੀ, ਜੋ ਵੀ ਅੱਜ ਇਜਲਾਸ ਦੇ ਵਿੱਚ ਹੋਏਗਾ, ਉਹ ਸਾਰਾ ਸਤਰ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ, ਤੁਹਾਡੇ ਰੂਬਰੂ ਕਰਨ ਦੀ। ਤੁਸੀਂ ਉੱਤਰ ਦੇ ਦਿਓ aone punjabi tv ਤੇ, ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਜਲਦੀ ਹੋਈ ਕੋਈ ਹੋਰ ਮੁੱਦਾ ਲੈ ਕੇ। ਹੁਣ ਤੁਸੀਂ ਦੇਖੋ aone punjabi tv ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।